ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਹੈ ਕਿ ਸਭ ਠੀਕ ਠਾਕ ਹੋਵੋਗੇ ਜੀ। ਲੋ ਜੀ, ਆਪਣਾ ਰਾਤ ਕੰਮ ਫਾਈਨਲ ਹੋ ਗਿਆ ਤੂੜੀ ਦਾ, ਤੇ ਆਪਣਾ ਪੱਖਾ ਆਪਾਂ ਹੁਣ ਕੱਢ ਲਏ ਪੱਖੇ ਨੂੰ ਇੱਧਰ। ਤੂੜੀ ਵਾਲਾ ਪੱਖਾ ਹੋ ਗਿਆ ਵਿਹਲਾ ਅੱਜ ਤੋਂ। ਹੁਣ ਪਊਗੀ ਇਹਦੀ ਗਾਹਾਂ ਨੂੰ ਲੋਡ ਅਗਲੇ ਸਾਲ। ਲੋ ਜੀ, ਆਪਣਾ ਭਾਰਸੋਂ ਵਾਲਾ, ਇਹ ਭਾਰਸੋਂ ਤੋਂ ਬਣਾਇਆ ਤਾ ਜੀ ਆਪਾਂ ਨੇ। ਆਹ ਐਡਰੈਸ ਹੈ ਜੀ, ਦੇਖੋ। ਲੋ ਜੀ, ਮਸ਼ੀਨ ਹੋ ਗਈ ਆਪਣੀ ਵਿਹਲੀ। ਤੇ ਇੱਕ ਦੋ ਕੁ ਦਾ ਰਹਿੰਦਾ ਜੀ ਕੰਮ ਗਾਹਕਾਂ ਦਾ। ਹੁਣ ਮੌਸਮ ਹੋ ਗਿਆ ਜੀ ਖਰਾਬ। ਰਾਤ ਆਪਣਾ ਹੀ ਮਸਾਂ ਨਿਬੜਿਆ, ਫਿਰ ਜਦੋਂ ਟਰੈਕਟਰ ਟਰੂਕਟਰ ਲੈ ਕੇ ਆਏ ਘਰਾਂ, ਜਦੇ ਮੀਂਹ ਆ ਗਿਆ, ਹਨੇਰੀ। 10 ਕੁ ਕਿੱਲੇ ਰਹਿੰਦੇ ਤੇ, ਚਲੋ ਹੁਣ ਬਣਾ ਦਾਂਗੇ। ਮੌਸਮ ਹੋ ਗਿਆ ਜੀ ਖਰਾਬ, ਮੀਂਹ ਪੈ ਗਿਆ। ਤੇ ਆਪਣੀ ਟਰਾਲੀ ਉਹ ਭਰੀ ਦੀ ਰਾਤ ਆਪਾਂ ਨੇ, ਫਿਰ ਤਾਰੀ ਹੋਣੀ ਹੈਗੀ। ਹਨੇਰੀ ਬਹੁਤ ਆਈ ਹੈ ਜੀ। ਉੱਧਰ ਜੌਂਡੀਅਰ ਖੜਾ ਜੀ ਆਪਣਾ। ਤੇ ਮੌਸਮ ਹਲੇ ਵੀ ਖਰਾਬ ਹੋਇਆ ਹੋਇਆ ਬਹੁਤ, ਘੁਲਿਆ ਹੋਇਆ ਬੱਦਲ। ਇੱਧਰ ਦੇਖੋ, ਮੌਸਮ ਬਹੁਤ ਖਰਾਬ ਹੈ 2-3 ਦਿਨ। ਲੋ ਜੀ, ਕੱਟੀਆਂ ਆਪਣੀਆਂ ਬੈਠੀਆਂ ਨਜ਼ਾਰੇ ਤੇ ਜੁਗਾਲੀ ਕਰ ਰਹੀਆਂ ਵੱਛੀਆਂ। ਤੇ ਹੁਣ ਆਪਣੀ ਬਸ ਡਿਊਟੀ ਇੱਧਰ ਜੁਆਇਨ ਆ। ਹੁਣ ਤੂੜੀ ਦਾ ਕੰਮ ਹੋ ਗਿਆ ਆਪਣਾ ਫਾਈਨਲ। ਤੇ ਹੁਣ ਪਨੀਰੀ ਪਨੂਰੀ ਦੀ ਕਰਾਂਗੇ ਤਿਆਰੀ ਵਾਹ ਵੂਹ ਕੇ। ਮੀਂਹ ਕਾਫੀ ਪੈ ਗਿਆ ਜੀ ਰਾਤ। ਤੇ ਸਾਡੇ ਏਰੀਏ 'ਚ ਤੂੜੀਆਂ ਦਾ ਕੰਮ ਹਲੇ ਪਿਆ ਖਾਸਾ, ਖਾਸਾ ਕੰਮ ਰਹਿੰਦਾ ਹਲੇ ਤੂੜੀਆਂ ਦਾ ਜੀ। ਤੇ ਮੌਸਮ ਇੱਧਰ ਦੇਖੋ, ਪੂਰਾ ਐਨ ਗੂੜ੍ਹਾ ਹੋਇਆ ਪਿਆ। ਤੇ ਟਰਾਲੀਆਂ ਚੱਲ ਰਹੀਆਂ ਤੂੜੀ ਵਾਲੀਆਂ, ਦੇਖੋ, ਇਹਨਾਂ ਦੇ ਤੂੜੀ ਵਾਲੀਆਂ ਮਸ਼ੀਨਾਂ ਲੱਗੀਆਂ ਵੀ ਨੇ। ਤੇ ਕੱਟੀਆਂ ਖੜੀਆਂ ਜੀ ਆਪਣੀਆਂ ਇੱਧਰ। ਮੰਗਲ ਦੀ, HSC ਮੰਗਲ ਦੀ, ਉਹ ਦੂਜੀ ਲਾਹੌਰੀ ਦੀ ਹੈ ਜੀ, ਨੀਲੀ ਰਾਵੀ। ਹਿਸਾਰ ਪੁਆਇੰਟ ਦਾ ਜਿਹੜਾ ਲਾਹੌਰੀ। ਲੋ ਜੀ, ਸ਼ੈੱਡ ਹੋ ਗਿਆ ਆਪਣਾ ਫੁੱਲ। ਤੇ ਰਾਤ ਬਸ ਕੰਮ ਨਿਬੇੜ ਕੇ ਹਟੇ ਤੇ ਜੀ ਰਾਤ, ਜਦੇ ਮੀਂਹ ਆ ਗਿਆ। ਜਾਂ ਥੋੜ੍ਹੀ ਥੋੜ੍ਹੀ ਬਚ ਗਈ, ਹੁਣ ਆਪਾਂ ਇਕੱਠੀ ਕਰਕੇ ਇਹਨੂੰ ਲੈ ਜਾਵਾਂਗੇ। ਅੱਧੀ ਕੁ ਪੰਡ ਹੋਊਗੀ। ਰਾਤ ਮੀਂਹ ਨੇ ਗਿੱਲੀ ਕਰਤੀ ਤੂੜੀ ਆ। ਤੇ ਮੀਂਹ ਸੋਹਣਾ ਪੈ ਗਿਆ ਜੀ ਰਾਤ, ਸੜਕਾਂ ਚੰਗਾ ਪਿਆ। ਤੇ ਟਾਈਮ ਤੇ ਉਹ ਬਸ ਨਿਬੜਿਆ ਜੀ ਕੰਮ।
ਤੇ ਬਾਕੀ ਆਪਣੀ ਚਰੀ ਨੂੰ ਆਉਂਦਾ ਜੀ ਪਾਣੀ, ਚਰੀ ਵੀ ਸੋਹਣੀ ਹੋ ਗਈ ਹੁਣ ਛਿੜਕੇ ਨਾਲ। ਲਵਾਂਟਾ ਦੀ ਆਪਾਂ ਨੇ ਬੀਜੀ ਹੋਈ ਹੈ ਜੀ ਚਰੀ। ਲੋ ਜੀ, ਚਰੀ ਵੀ ਉੱਠ ਖੜੀ ਛਿੜਕੇ ਨਾਲ, ਛਿੜਕਾ ਚੰਗਾ ਪੈ ਗਿਆ। ਦੇਖੋ ਕਿੰਨਾ ਗਾਰਾ ਹੋਇਆ ਪਿਆ, ਖੇਤ 'ਚ ਲੱਗਦਾ ਪਤਾ ਇਹ 'ਚ। ਤੇ ਦੂਈ ਮਿੱਟੀ ਪਾਈ ਵੈਸੀ ਓਟੀ, ਚੰਗਾ ਛਿੜਕਾ ਪੈ ਗਿਆ, ਚਰੀ ਹੁਣ ਉੱਠ ਜਾਊਗੀ। ਰੇਹ ਰੂ ਪਾ ਦਾਂਗੇ ਇਹ 'ਚ। ਲਓ ਜੀ, ਆਪਣੀ ਮੱਝ ਵੀ ਤਿਆਰ ਹੋਈ ਜਾਂਦੀ ਆ, ਹੁਣ 10 ਮਹੀਨੇ ਦੇ ਹੋ ਗਈ ਅੱਜ ਪੂਰੇ। ਤੇ ਵੇਖੋ ਹੁਣ ਵੀ ਕਿੰਨੇ ਕੁ ਦਿਨ ਲੈਂਦੀ ਆ ਉੱਪਰ। ਤੇ ਆਪਾਂ ਹਰਿਆਣੇ ਤੋਂ ਲਿਆਏ ਤੇ ਮੱਝ। ਤੇ ਸੀਮਨ ਇਹਦੇ ਲੱਗਿਆ ਬਈ ਨੀਲੀ ਰਾਵੀ ਦਾ, ਗੜਵਾਸੋ ਯੂਨੀਵਰਸਿਟੀ ਦਾ, 507 ਨੰਬਰ। ਇਹ ਵੀ ਆਪਾਂ ਹਰਿਆਣੇ ਤੋਂ ਲਿਆਂਦੀ ਦੀ ਮੱਝ। ਇਹ ਸੂਈ ਹੋਈ, ਇਹ ਚੈੱਕ ਪਾਸ ਕਰਾਉਣੀ ਆਪਾਂ ਹੁਣ। HSB ਦਾ ਲੱਗਿਆ ਮੰਗਲ ਬੁੱਲ ਦਾ। ਤੇ ਬਾਕੀ ਜਿਵੇਂ ਚੈੱਕ ਪਾਸ ਹੋਣਗੇ ਆਪਾਂ ਦਵਾਂਗੇ ਡਿਟੇਲ ਵੀ ਕਿਹੜੇ ਕਿਹੜੇ ਸੀਮਨ ਲਵਾਏ ਆਪਾਂ ਮੱਝਾਂ ਦੇ। ਤੇ ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ ਜੀ, ਕਮੈਂਟ ਕਰਿਓ। ਤੇ ਫੇਸਬੁੱਕ ਤੇ ਦੇਖਦੇ ਆ ਫੋਲੋ ਕਰ ਲਿਓ ਜੀ, YouTube ਦੇਖਦੇ ਆ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ 20 ਪਲੱਸ ਵਾਲੀ ਮੱਝ ਆ ਜੀ ਆਪਣੀ ਇਹ। ਦੇਖੋ ਕਿੰਨਾ ਦੁੱਧ ਕੱਢਦੀ ਹੈ ਕਿਤੇ, ਕਿੰਨੇ ਕੁ ਦਿਨ ਲੈਂਦੀ ਹੈ ਹੋਰ। ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੇ ਚੈਨਲ ਦੀ। ਤੇ ਮਿਲਦੇ ਨਵੀਂ ਵੀਡੀਓ ਵਿੱਚ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।